ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਸ਼ਹਿਰ ਰਾਮਪੁਰਾ, ਮਹਿਰਾਜ ਰੋਡ, ਗੁਰੂ ਹਰਗੋਬਿੰਦ ਧਰਮ ਕੰਡੇ ਦੇ ਕੋਲੋਂ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਗੁਰਦੀਪ ਦੇ ਘਰੋਂ। ਇੱਕ ਦੂਜੇ ਸੂਏ ਤਾਜ਼ੀ ਸੂਈ ਆਪਾਂ ਇੱਕ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਤੇ ਜੇ ਆਪਾਂ ਕੱਦ ਕਾਠ ਦੀ ਮਿੱਤਰੋ ਗੱਲ ਕਰੀਏ ਤਾਂ ਫੁੱਲ ਕੱਦ ਕਾਠ ਸੋਹਣਾ, ਕੁੰਡੇ ਸਿੰਗ, ਸਰੀਰ ਦੀ ਬਣਤਰ ਮਿੱਤਰੋ ਬਹੁਤ ਚੰਗੀ ਤੇ ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ। ਹੁਣੇ ਹੁਣੇ ਸੂਈ ਹੈ, ਹਜੇ ਜੇਰ ਮਿੱਤਰੋ ਪੈਣੀ ਹੈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਕਿੰਨਾ ਪਹਿਲੇ ਸੂਏ ਦੁੱਧ ਸੀ, ਕੀ ਮਗਰ ਬੱਚਾ, ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣਾ। ਪੂਰੀ ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਦੂਜੇ ਸੂਏ ਤਾਜ਼ੀ ਸੂਈ, ਦਸ ਵੀਹ ਮਿੰਟਾਂ ਦੀ ਸੂਈ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ। ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਸੋਹਣੀ ਹੈ, ਵਜਨ ਵਧੀਆ, ਕੱਦ ਕਾਠ ਵੀ ਮਿੱਤਰੋ ਫੁੱਲ ਚੰਗਾ। ਇੱਧਰ ਹੀ ਤੋਰ ਦਿਓ, ਉੱਧਰ ਹੀ ਤੋਰ ਦਿਓ, ਉੱਧਰ ਹੀ ਜਾਣ ਦਿਓ। ਹਾਂ ਬੋਲ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ ਗੁਰਦੀਪ, ਕੀ ਹਾਲ ਚਾਲ ਹੈ?
ਹਾਂਜੀ, ਠੀਕ ਠਾਕ।
ਠੀਕ ਹੈ ਸਿਹਤਾਂ ਜੀ?
ਹਾਂਜੀ ਹਾਂਜੀ ਠੀਕ ਠਾਕ।
ਇਹ ਹੁਣ ਆਪਾਂ ਜੇ ਝੋਟੀ ਦੀ ਗੱਲ ਕਰੀਏ, ਦੂਜਾ ਸੂਆ ਸੂਈ ਹੈ ਨਾ?
ਹਾਂਜੀ, ਦੂਜਾ ਸੂਆ।
ਕਿੰਨਾ ਕੁ ਚਿਰ ਹੋ ਗਿਆ ਉਹ?
ਸੂਈ ਤੋਂ ਘੰਟਾ ਕੀ ਹੋਇਆ ਜੀ।
ਘੰਟਾ ਕੁ। ਮਗਰ ਕੀ ਹੈ ਬੱਚਾ?
ਮਗਰ ਕੱਟੀ ਹੈ ਜੀ।
ਕਿਹੜੇ ਟੀਕੇ ਦੀ ਹੈ ਕੁਛ?
ਟੀਕਾ ਨਹੀਂ ਜ਼ਿਆਦਾ ਜੀ।
ਓਕੇ। ਦੁੱਧ ਸਹੀ ਪਹਿਲੇ ਸੂਏ ਕਿੰਨਾ ਕੁ ਸੀ?
ਪਹਿਲੇ ਸੂਏ ਬਾਰਾਂ ਲੀਟਰ ਸੀਗੇ।
ਬਾਰਾਂ ਲੀਟਰ।
ਬਾਰਾਂ ਲੀਟਰ।
ਮੁੱਲ ਕੀ ਕਰਤਾ ਜੀ?
ਮੁੱਲ ਇੱਕ ਪੰਤਾਲੀ ਹੈ।
ਇੱਕ ਪੰਤਾਲੀ, ਮਾਣ ਤਾਣ ਹੋ ਜੂ?
ਪਰ ਲੈਣ ਦੇਣੀ ਸਮਝ।
ਓਕੇ, ਚਲੋ। ਤੇ ਦੁੱਧ ਬਾਰਾਂ ਲੀਟਰ ਪਹਿਲੇ ਸੂਏ, ਮਗਰ ਕੱਟੀ ਆ ਹਨਾ, ਮੁੱਲ ਇੱਕ ਪੰਤਾਲੀ ਆ। ਤੇ ਫੋਨ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਸਤਾਈ ਵੀਹ ਦੋ ਸੌ ਬਾਰਾਂ।
ਹਾਂਜੀ, ਅਠਾਨਵੇਂ ਸੱਤ ਸਤਾਈ ਵੀਹ ਦੋ ਸੌ ਬਾਰਾਂ।
ਵੀਹ ਦੋ ਸੌ ਬਾਰਾਂ।
ਇੱਕ ਆਪਾਂ ਪਹਿਲਾਂ ਵੀ ਵੀਡੀਓ ਪਾਈ ਤੁਹਾਡੇ ਕੋਲ ਹਨਾ?
ਹਾਂਜੀ ਹਾਂ।
ਕਿੰਨਾ ਕੁ ਰਿਸਪੌਂਸ ਮਿਲਿਆ ਸੀ?
ਬਹੁਤ ਵਧੀਆ ਮਿਲੇ ਸੀਗੇ ਜੀ।
ਕਿੰਨੇ ਕੁ ਚਿਰ 'ਚ ਸੌਦਾ ਹੋ ਗਿਆ ਸੀ?
ਘੰਟੇ 'ਚ ਹੀ ਹੋ ਗਿਆ ਸੀਗਾ ਜੀ।
ਠੀਕ ਹੈ। ਮੁੜ ਕੇ ਤਾਂ ਵਾਲਾ ਵੱਧ ਰੁਪਈਏ ਵੀ ਦੇਣ ਲੱਗ ਗਏ ਨਾ?
ਹਾਂ ਹਾਂ, ਆਪਾਂ ਇੱਕ ਚਾਲੀ ਮੰਗਿਆ ਸੀ, ਉਹਦਾ ਇੱਕ ਤਰਤਾਲੀ ਦਿੰਦੇ ਸੀਗੇ।
ਠੀਕ ਹੈ।
ਹਾਂ ਉਹ ਬਾਈ ਸਾਲ ਪਹਿਲਾਂ ਦੀ ਗੱਲ ਹੈ।
ਇੱਕ ਸਾਲ ਹੋ ਗਿਆ ਨਾ?
ਹਾਂਜੀ ਹਾਂ ਹਾਂ।
ਸੋ ਸਾਰੇ ਵੀਰਾਂ ਦਾ ਧੰਨਵਾਦ।